ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੱਲ ਕਰਦੇ ਹਾਂ ਮੱਧ ਪ੍ਰਦੇਸ਼ ਦੇ ਜ਼ਿਲ੍ਹਾ ਮੁਰੈਨਾ ਦੀ। ਮੁਰੈਨਾ ਮੱਧ ਪ੍ਰਦੇਸ਼ ਦੇ ਬਵੰਜਾ ਜ਼ਿਲ੍ਹਿਆਂ ਵਿੱਚੋਂ ਇੱਕ ਹੈ। ਉੱਨੀ ਸੌ ਚੁਰਾਸੀ ਤੱਕ ਇੱਥੇ ਸਿੱਖਾਂ ਦੇ ਲਗਭਗ ਪੰਜਾਹ ਘਰ ਸਨ। ਉੱਨੀ ਸੌ ਬਵੰਜਾ ਈਸਵੀ ਵਿੱਚ ਸਰਦਾਰ ਕਰਮ ਸਿੰਘ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਇੱਥੇ ਪੰਜ ਸੌ ਤੀਹ ਰੁਪਏ ਦੀ ਜ਼ਮੀਨ ਖਰੀਦ ਕੇ ਗੁਰਦੁਆਰਾ ਸਿੰਘ ਸਭਾ ਬਣਾਇਆ ਗਿਆ। ਨਵੰਬਰ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਰੋਸ ਵਜੋਂ ਬਦਲਾ ਲੈਣ ਦੀ ਭਾਵਨਾ ਨਾਲ ਹਮਲਾਵਰਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਭੰਨ-ਤੋੜ ਕੀਤੀ ਗਈ। ਗੁਰੂ ਗ੍ਰੰਥ ਸਾਹਿਬ ਦੇ ਦੋ ਸਰੂਪ ਅਗਨ ਭੇਟ ਕੀਤੇ ਗਏ ਅਤੇ ਨਿਸ਼ਾਨ ਸਾਹਿਬ ਵੱਢ ਦਿੱਤੇ ਗਏ। ਹਮਲਾਵਰ ਇਹ ਕਹਿ ਕੇ ਨਿਸ਼ਾਨ ਸਾਹਿਬ ਵੱਢ ਰਹੇ ਸਨ, ਜੇ ਇਹ तो पहले काटो, इनका निशान ही क्यों छोड़ें। ਇਹ ਸਾਰੀ ਜਾਣਕਾਰੀ ਸਥਾਨਕ ਹਿੰਦੂ ਵੀਰਾਂ ਵੱਲੋਂ ਮਿਲੀ ਹੈ। ਹਜੂਰ ਸਾਹਿਬ ਜਾਣ ਵਾਲੀ ਸੰਗਤ ਦੇ ਰੁਕਣ ਲਈ ਇਸੇ ਸ਼ਹਿਰ ਵਿੱਚ ਦੂਸਰਾ ਗੁਰਦੁਆਰਾ, ਜਿਸ ਦਾ ਨਾਮ ਵੀ ਗੁਰਦੁਆਰਾ ਸਿੰਘ ਸਭਾ ਹੈ, ਸੰਗਤ ਵੱਲੋਂ ਉੱਨੀ ਸੌ ਅਠੱਤਰ ਈਸਵੀ ਵਿੱਚ ਬਣਾਇਆ ਗਿਆ। ਇੱਥੇ ਵੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਗੁਰਦੁਆਰਾ ਸਾਹਿਬ ਦੀ ਇਮਾਰਤ ਢਾਹ ਢੇਰੀ ਕਰ ਦਿੱਤੀ ਗਈ, ਨਿਸ਼ਾਨ ਸਾਹਿਬ ਵੱਢ ਦਿੱਤੇ ਗਏ। ਇੱਥੋਂ ਪਤਾ ਲੱਗਦਾ ਹੈ ਕਿ ਦੋਨੇ ਥਾਵਾਂ ਤੇ ਹਮਲਾ ਕਰਨ ਵਾਲੇ ਲੋਕ ਇੱਕੋ ਸਨ। ਮੁਰੈਨਾ ਜ਼ਿਲ੍ਹੇ ਦੇ ਸਰਦਾਰ ਕਰਨੈਲ ਸਿੰਘ ਦੀ ਏਜੰਸੀ ਦੇ ਟਰੈਕਟਰ ਸਾੜ ਦਿੱਤੇ ਗਏ ਅਤੇ ਵਾਹ-ਵਾਹੀ ਦੇ ਸੰਦ ਹਕੂਮਤ ਦੇ ਗੁੰਡੇ ਲੁੱਟ ਕੇ ਲੈ ਗਏ। ਸਿੱਖਾਂ ਦੀਆਂ ਦੁਕਾਨਾਂ ਸਾੜੀਆਂ ਗਈਆਂ। ਇੱਥੋਂ ਦੇ ਕੁਝ ਸਿੱਖ ਟਰਾਲੀਆਂ ਬਣਾਉਣ ਦਾ ਕੰਮ ਕਰਦੇ ਸਨ। ਹਮਲਾ ਹੋਣ ਤੋਂ ਬਾਅਦ ਉਹ ਸਿੱਖ ਪੰਜਾਬ ਆ ਗਏ। ਹੁਣ ਟਰਾਲੀਆਂ ਬਣਾਉਣ ਦਾ ਕੰਮ ਸਥਾਨਕ ਲੋਕਾਂ ਦੇ ਕਾਬਜ਼ ਹੈ। ਮੁਰੈਨਾ ਰੇਲਵੇ ਸਟੇਸ਼ਨ ਤੇ ਪੰਜਾਬ ਮੇਲ ਅਤੇ ਛੱਤੀਸਗੜ੍ਹ ਮੇਲ ਟ੍ਰੇਨ ਵਿੱਚੋਂ ਤਿਰਾਸੀ ਸਿੱਖਾਂ ਨੂੰ ਕੱਢ ਕੇ ਗਲਾਂ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ। ਬਹੁਤੇ ਸਿੱਖ ਫੌਜੀ ਸਨ। ਮਾਰੇ ਗਏ ਤਿਰਾਸੀ ਸਿੱਖਾਂ ਦੀਆਂ ਲਾਸ਼ਾਂ ਸ਼ੌਂਦਾ ਨਹਿਰ ਦੇ ਕੰਢੇ ਸਾੜ ਕੇ ਪਾਣੀ ਵਿੱਚ ਰੋੜ੍ਹ ਦਿੱਤੀਆਂ ਗਈਆਂ।